ਇੱਕ ਮਾਂ ਆਪਣੇ ਬੱਚਿਆਂ ਲਈ ਕੀ ਕੁਝ ਨਹੀਂ ਕਰਦੀ, ਪਰ ਇਹ ਕਹਾਣੀ ਹੈ ਇੱਕ ਐਸੀ ਮਾਂ ਦੀ ਜੋ ਆਪਣੀ ਕੁੜੀ ਨੂੰ ਇੱਕ ਅਜੀਬ ਜਿਹੀ ਦਵਾਈ ਖਵਾਉਂਦੀ ਸੀ। ਆਖਰ ਕੀ ਹੈ ਇਸ ਗੋਲੀ ਦਾ ਰਾਜ਼? ਹਰ ਰੋਜ਼ ਬਹੁਤ ਸਾਰੀਆਂ ਦਵਾਈਆਂ ਲੈਣਾ ਤੇ ਹਰ ਰੋਜ਼ ਆਪਣਾ ਸ਼ੂਗਰ ਦਾ ਟੈਸਟ ਕਰਨਾ ਉਸਦਾ ਰੋਜ਼ ਦਾ ਕੰਮ ਸੀ। ਰਾਤ ਨੂੰ ਸੌਣ ਤੋਂ ਪਹਿਲਾਂ ਕਲੋਈ ਦੀ ਮਾਂ ਉਸ ਨੂੰ ਕੁਝ ਦਵਾਈਆਂ ਖਵਾਇਆ ਕਰਦੀ ਸੀ। ਜਦੋਂ ਕਲੋਈ ਦਵਾਈ ਖਾਣ ਲੱਗੀ ਤਾਂ ਉਸਨੇ ਇਹ ਪਹਿਚਾਣ ਲਿਆ ਕਿ ਇਹ ਉਹੀ ਹਰਾ ਕੈਪਸੂਲ ਹੈ ਜੋ ਉਸਨੇ ਅੱਜ ਸਵੇਰੇ ਲਿਫਾਫੇ ਵਿੱਚ ਦੇਖਿਆ ਸੀ। ਕਲੋਈ ਨੇ ਆਪਣੀ ਮਾਂ ਨੂੰ ਪੁੱਛਿਆ ਕਿ ਇਹ ਕੈਪਸੂਲ ਕਿਸ ਦਾ ਹੈ, ਪਰ ਕਲੋਈ ਦੀ ਮਾਂ ਨੇ ਉਸ ਨੂੰ ਕਿਹਾ ਕਿ ਇਹ ਦਵਾਈ ਕਲੋਈ ਦੀ ਹੀ ਹੈ ਅਤੇ ਦਵਾਈ ਵੇਚਣ ਵਾਲੇ ਦੁਕਾਨਦਾਰ ਸ਼ੀਸ਼ੀ ਉੱਪਰ ਖਰੀਦਣ ਵਾਲੇ ਦਾ ਨਾਮ ਲਿਖ ਦਿੰਦੇ ਹਨ। ਕਲੋਈ ਨੂੰ ਇਸ ਗੱਲ ਤੇ ਯਕੀਨ ਨਹੀਂ ਆਇਆ, ਪਰ ਆਪਣੀ ਮਾਂ ਤੇ ਭਰੋਸਾ ਕਰਕੇ ਉਸਨੇ ਦਵਾਈ ਖਾ ਲਈ ਅਤੇ ਸੌਂ ਗਈ। ਉਹ ਕੈਮਿਸਟ ਤੋਂ ਆਪਣੀ ਮਾਂ ਦੁਆਰਾ ਦਿੱਤੀ ਹੋਈ ਦਵਾਈ ਬਾਰੇ ਪੁੱਛਦੀ ਹੈ। ਉਸ ਨੂੰ ਇਹ ਪਤਾ ਚੱਲਦਾ ਹੈ ਕਿ ਇਹ ਦਵਾਈ ਕੁੱਤਿਆਂ ਦੀ ਹੈ ਤੇ ਜੇਕਰ ਇਨਸਾਨ ਇਸ ਨੂੰ ਖਾਵੇਗਾ ਤਾਂ ਉਸਦੇ ਅੰਗ ਪੈਰ ਕੰਮ ਕਰਨੇ ਬੰਦ ਕਰ ਦੇਣਗੇ ਅਤੇ ਉਸ ਨੂੰ ਲਕਵਾ ਮਾਰ ਜਾਵੇਗਾ। ਪਰ ਹੁਣ ਉਸ ਨੂੰ ਯਕੀਨ ਹੋ ਚੁੱਕਿਆ ਸੀ ਕਿ ਉਸ ਦੀ ਮਾਂ ਹੀ ਉਸ ਦੀ ਇਸ ਹਾਲਤ ਦੀ ਜ਼ਿੰਮੇਵਾਰ ਸੀ।